ਦੇਖੋ, ਸ਼ਿਵ ਸੈਨਾ ਪੰਜਾਬ ਨੇ ਇੱਕ ਫੈਸਲਾ ਕੀਤਾ ਵੀ ਆਜ਼ਾਦੀ ਦਿਹਾੜੇ ਤੇ 15 ਅਗਸਤ ਦੇ ਦਿਨ ਸ਼ਿਵ ਸੈਨਾ ਪੰਜਾਬ ਪੂਰੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਵਿੱਚ ਇੱਕ ਨਸ਼ਾ ਛਡਾਓ ਪੰਜਾਬ ਬਚਾਓ ਜਿਹੜੀ ਇਹ ਮੁਹਿੰਮ ਸ਼ੁਰੂ ਕੀਤੀ ਸੀ ਸਰਕਾਰ ਨੇ। ਸਰਕਾਰ ਦੇ ਤਾਂ ਨਤੀਜੇ ਬੜੇ ਹਾਲੇ ਤੱਕ ਸਾਨੂੰ ਨਜ਼ਰ ਨਹੀਂ ਆ ਰਹੇ, ਪਰ ਸ਼ਿਵ ਸੈਨਾ ਪੰਜਾਬ ਨੇ ਫੈਸਲਾ ਲਿੱਤਾ ਹੈ ਵੀ ਅਸੀਂ ਪੂਰੇ ਪੰਜਾਬ ਦੇ ਹਰ ਸ਼ਹਿਰ ਦੇ ਵਿੱਚ ਨਸ਼ਾ ਛਡਾਉਣ ਵਾਸਤੇ ਇੱਕ ਪੰਜਾਬ 'ਚ ਮੁਹਿੰਮ ਸ਼ੁਰੂ ਕਰ ਰਹੇ ਨੇ, ਜਿਹਦਾ ਅਸੀਂ ਆਜ਼ਾਦੀ ਦੇ ਦਿਹਾੜੇ, ਕਿਉਂਕਿ ਸਾਡਾ 15 ਅਗਸਤ ਨੂੰ ਦੇਸ਼ ਆਜ਼ਾਦ ਹੋਇਆ ਸੀ। ਅੱਜ ਸਾਡੇ ਜਿਹੜੀ ਨੌਜਵਾਨ ਪੀੜ੍ਹੀ ਆ, ਉਹ ਬੁਰੀ ਤਰ੍ਹਾਂ ਨਸ਼ੇ ਦੇ ਵਿੱਚ ਫਸੀ ਹੋਈ ਆ। ਅਸੀਂ ਉਹਨੂੰ ਛਡਾਉਣ ਵਾਸਤੇ, ਕਿਉਂਕਿ ਅਸੀਂ ਦੇਸ਼ ਤਾਂ ਸਾਡਾ ਆਜ਼ਾਦ ਹੋ ਗਿਆ, ਲੇਕਿਨ ਨੌਜਵਾਨ ਸਾਡਾ ਅੱਜ ਵੀ ਨਸ਼ੇ 'ਚ ਜਕੜਿਆ ਹੋਇਆ, ਅਸੀਂ ਉਹਨਾਂ ਨੂੰ ਛਡਾਉਣ ਵਾਸਤੇ 15 ਅਗਸਤ ਦਾ ਦਿਨ ਚੁਣਿਆ ਹੈ। 15 ਅਗਸਤ ਨੂੰ ਅਸੀਂ ਪੂਰੇ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਇੱਕ ਨਸ਼ਾ ਛਡਾਓ ਰੈਲੀਆਂ ਦਾ ਆਹਵਾਨ ਕਰਨ ਜਾ ਰਹੇ ਨੇ, ਜਿਹਦੇ ਵਿੱਚ ਅਸੀਂ ਨਾਮ ਦਿੱਤਾ ਪੰਜਾਬ ਬਚਾਓ ਨਸ਼ਾ ਛਡਾਓ। ਅਸੀਂ ਉਹਦੇ ਤਹਿਤ ਜਿਹੜੀ ਸਾਡੀ ਰੋਪੜ ਜ਼ਿਲ੍ਹੇ ਦੀ ਹੈ, ਅਸੀਂ ਆਪਣਾ ਜਿਹੜਾ ਸ਼ਿਵ ਸੈਨਾ ਪੰਜਾਬ ਦਾ ਹੈੱਡਕੁਆਟਰ ਹੈ ਘਨੌਲੀ ਮੇਨ ਬਾਜ਼ਾਰ, ਇੱਥੋਂ ਸ਼ੁਰੂ ਕਰਾਂਗੇ। ਇਸੇ ਤਰ੍ਹਾਂ ਮੋਹਾਲੀ ਜ਼ਿਲ੍ਹੇ ਦੇ ਵਿੱਚ, ਲੁਧਿਆਣੇ ਦੇ ਵਿੱਚ, ਪੰਜਾਬ ਦੇ ਹਰ ਸ਼ਹਿਰ ਦੇ ਵਿੱਚ ਇਹ ਰੈਲੀਆਂ ਕੱਢਣ ਜਾ ਰਹੇ ਹਾਂ।
ਪ੍ਰਧਾਨ ਜੀ, ਜਿਹੜਾ ਇਹ 15 ਅਗਸਤ ਨੂੰ ਤੁਸੀਂ ਇੱਕ ਰੈਲੀ ਦਾ ਪ੍ਰੋਗਰਾਮ ਰੱਖਿਆ ਹੈ, ਇਹ ਤੁਸੀਂ 15 ਅਗਸਤ ਹੀ ਕਿਉਂ ਚੁਣਿਆ ਗਿਆ? ਇਸ ਤੇ ਤੁਹਾਡਾ ਕੀ ਕਹਿਣਾ ਹੈ ਔਰ ਕੀ ਜਵਾਬ ਹੈ?
ਦੇਖੋ, ਜਿਹੜਾ 15 ਅਗਸਤ ਦਾ ਦਿਨ ਆ, ਇਹ ਇੱਕ ਆਜ਼ਾਦੀ ਦਾ ਦਿਵਸ ਹੈ। ਅਸੀਂ ਸਰਕਾਰ ਨੂੰ ਇਹੀ ਪੁੱਛਣਾ ਚਾਹੁੰਦੇ ਹਾਂ ਵੀ ਅਸੀਂ ਹੁਣ ਤੱਕ ਆਜ਼ਾਦ ਨਹੀਂ ਹੋਏ ਹੈਗੇ, ਅੱਜ ਵੀ ਅਸੀਂ ਗੁਲਾਮ ਹੈ। ਅਸੀਂ ਇਸ ਦਿਨ ਜਿਹੜਾ ਅਸੀਂ ਨਸ਼ਿਆਂ ਦੇ ਖਿਲਾਫ ਇੱਕ ਰੈਲੀ ਕੱਢਣ ਜਾ ਰਹੇ ਹਾਂ, ਜਿਹੜੇ ਸਾਡੇ ਘਨੌਲੀ ਬਾਜ਼ਾਰ ਤੋਂ ਸ਼ੁਰੂ ਹੋ ਕੇ ਰੋਪੜ ਸ਼ਹਿਰ 'ਚ ਨੂੰ ਹੁੰਦੇ ਹੋਏ ਇਹ ਜਾਏਗੀ। ਇਸ ਰੈਲੀ ਦਾ ਮਕਸਦ ਸਿਰਫ ਇੱਕੋ ਰਹੇਗਾ, ਨਸ਼ਾ ਪੰਜਾਬ ਬਚਾਓ ਨਸ਼ਾ ਛਡਾਓ। ਇਹ ਰੈਲੀ ਅਸੀਂ ਪੰਜਾਬ ਦੇ ਵਿੱਚ ਇਕੱਲੇ ਰੋਪੜ ਨਹੀਂ, ਪੂਰੇ ਜ਼ਿਲ੍ਹੇ, ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਕੱਢਣ ਜਾ ਰਹੇ ਹਾਂ।